ਦੇਖੋ ਜੀ, ਅ, ਸਰਦਾਰ ਸਕੱਤਰ ਸਿੰਘ ਸੰਧੂ, ਅ, ਜਿਨ੍ਹਾਂ ਦਾ ਕਿ ਪਿਛੋਕੜ ਇਸੇ ਜ਼ਿਲ੍ਹੇ ਦੇ ਵਿੱਚ ਹੀ ਆ, ਮੀਆਂਵਿੰਡ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਐਡਮਿੰਟਨ ਰਹਿ ਰਹੇ ਨੇ।
ਜੀ, ਜੀ।
ਇਹ ਸਾਡੇ ਬੜੇ ਪਰਮ ਮਿੱਤਰ ਨੇ, ਆਉਂਦੇ ਜਾਂਦੇ ਰਹਿੰਦੇ ਨੇ ਪਹਿਲਾਂ ਵੀ। ਸੋ ਇਹਨਾਂ ਨੇ ਅੱਜ ਐਨ ਆਰ ਆਈ ਪਰਿਵਾਰ ਜਿਹੜੇ ਨੇ ਉਹ ਇੱਥੇ ਇਕੱਠੇ ਕੀਤੇ ਨੇ ਸੈਵਨ ਸਟਾਰ ਦੇ ਵਿੱਚ। ਸੋ ਉਹਨਾਂ ਨੂੰ ਜਿਹੜਾ ਉਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਸਾਨੂੰ ਪੰਜਾਬ ਦੇ ਵਿੱਚ ਸਿਸ- ਸਰਕਾਰ ਬਦਲਣ ਦੇ ਵਾਸਤੇ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਅੱਜ ਧੰਨਵਾਦ ਵੀ ਕੀਤਾ ਵਾ ਤੇ ਅੱਗੇ ਤੋਂ ਅਸੀਂ ਉਹਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਸਿਸਟਮ ਬਦਲਣ ਦੇ ਵਾਸਤੇ ਸਾਡਾ ਸਹਿਯੋਗ ਦਿਓ। ਸੋ ਉਹਨਾਂ ਨੇ ਬਹੁਤ ਚੰਗਾ ਹੁੰਗਾਰਾ ਭਰਿਆ ਵਾ, ਕਿਉਂਕਿ ਉਹਨਾਂ ਦੀਆਂ ਪੰਜਾਬ ਦੇ ਨਾਲ ਜੜ੍ਹਾਂ ਜੁੜੀਆਂ ਨੇ। ਉਹ ਪੰਜਾਬ ਦੇ ਵਿੱਚ ਅਮ, ਪੰਜਾਬ ਦੀ ਜਿਹੜੀ ਆ ਸਦਾ ਹੀ ਅ, ਸੁੱਖ ਮੰਗਦੇ ਨੇ। ਅ, ਸੋ ਜਿੰਨੇ ਵੀ ਅੱਜ ਇੱਥੇ ਪਰਿਵਾਰ ਉਹ ਇਕੱਠੇ ਹੋਏ ਨੇ, ਉਹਨਾਂ ਦੇ ਬਹੁਤ ਵਧੀਆ ਹੁੰਗਾਰਾ ਮ, ਦਿੱਤਾ ਵਾ। ਤੇ ਸਕੱਤਰ ਸਿੰਘ ਸੰਧੂ ਜਿਹੜੇ ਨੇ ਉਹ ਇੱਥੇ ਅ, ਲੋਕ ਸਭਾ ਹਲਕੇ ਦੇ ਵਿੱਚ ਵੀ ਕਾਫੀ ਅ, ਮਿਹਨਤ ਕਰ ਰਹੇ ਨੇ। ਪਹਿਲਾਂ ਵੀ ਜਦੋਂ ਵੀ ਇਲੈਕਸ਼ਨ ਹੁੰਦੀ ਆ, ਇੱਥੇ ਆਣ ਕੇ ਮਹੀਨਿਆਂ ਬੱਧੀ ਰਹਿੰਦੇ ਨੇ। ਜਲੰਧਰ ਇੱਥੋਂ ਤੱਕ ਕਿ ਬਾਈ ਇਲੈਕਸ਼ਨ ਦੇ ਵਿੱਚ ਵੀ ਬਹੁਤ ਸਮਾਂ ਅ, ਬਤੀਤ ਕਰਕੇ ਗਏ ਨੇ। ਸੋ ਇਹਨਾਂ ਨੂੰ ਵੀ ਫਿਕਰ ਆ ਕਿ ਪੰਜਾਬ ਦਾ ਜਿਹੜਾ ਸਿਸਟਮ ਹੈ ਉਹ ਬਦਲਣਾ ਵਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸ ਹੋ ਰਿਹਾ ਵਾ, ਲੋਕ ਪੰਜਾਬ ਨੂੰ ਛੱਡ ਕੇ ਜਾ ਰਹੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ। ਅ, ਸਾਡਾ ਵੀ ਇਹ ਅ, ਧਈਆ ਵਾ ਕਿ ਇਹ ਕੰਮ ਜਿਹੜਾ ਇੱਥੇ ਬੰਦ ਕਰਨਾ ਵਾ, ਲੋਕ ਇੱਥੇ ਆਪਣੀ ਖੁਸ਼ੀ ਨਾਲ ਰਹਿਣ। ਭਗਵੰਤ ਮਾਨ ਸਰਕਾਰ ਵੀ ਉਪਰਾਲੇ ਕਰ ਰਹੀ ਆ, ਨੌਜਵਾਨਾਂ ਨੂੰ ਇੱਥੇ ਜਿਹੜੀਆਂ ਵਧੀਆ ਸਹੂਲਤਾਂ ਦੇ ਰਹੀਆਂ ਵੀ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਯਤਨ ਕਰਨੇ।
ਉਹਨਾਂ ਆਪਣਾ ਟਾਈਮ ਕੱਢ ਕੇ ਜਿਹੜਾ ਇੱਥੇ ਪਹੁੰਚੇ ਆ। ਅ, ਸਾਡੇ ਜਿਹੜੀ ਆ ਐਨ ਆਰ ਆਈ ਦੀ ਜਿਹੜੀ ਹੈ ਅ, ਅੱਜ ਮੀਟਿੰਗ ਬੁਲਾਈ ਸੀਗੀ, ਇੱਕ ਇਕੱਠ ਕੀਤਾ ਸੀਗਾ, ਜਿਹੜਾ ਇੱਕ ਐਨ ਆਰ ਆਈ ਨੂੰ ਜਿਹੜਾ ਭਰਾਵਾਂ ਨੂੰ ਜਾਗਰੂਕ ਕਰਨ ਲਈ ਕਿ ਆਪਣੇ ਜਿਹੜੇ ਆ ਫ- ਅ, ਪੰਜਾਬ ਦੇ ਪ੍ਰਤੀ ਕੀ ਫਰਜ਼ ਆ। ਆਪਾਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਆ ਵਸਦੇ ਪੰਜਾਬੀ ਭਰਾ ਵਾ, ਐਨ ਆਰ ਆਈ ਆ, ਆਪਾਂ ਜਿੱਥੇ ਆਪਣੇ ਕਾਰੋਬਾਰ ਉੱਥੇ ਕਰਨ ਰਹੇ ਆ, ਉੱਥੇ ਆਪਾਂ ਜਿਹੜੀਆਂ ਪੰਜਾਬ ਪ੍ਰਤੀ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਵੀ ਨਿਭਾਈਏ। ਅ, ਦੂਜਾ ਮੈਂ ਇਹ ਬੇਨਤੀ ਜ਼ਰੂਰ ਕਰਦਾ ਮਤਲਬ ਕਿ ਵੇਖੋ, ਪੰਜਾਬ ਦਾ ਜਿਹੜਾ ਅ, ਨਸ਼ਿਆਂ ਦੇ ਨਾਲ ਜਿਹੜਾ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਆ, ਉਹਨੂੰ ਨੌਜਵਾਨੀ ਨੂੰ ਇਹਦੇ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ ਸਾਨੂੰ ਐਨ ਆਰ ਆਈ ਭਰਾਵਾਂ ਨੂੰ ਜਿਹੜਾ ਆਪੋ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਧਿਆਨ ਰੱਖਣਾ ਵਾ ਚਾਹੀਦਾ। ਤਕਰੀਬਨ ਸਾਢੇ ਬਾਰਾਂ ਹਜ਼ਾਰ ਪਿੰਡ ਆ, ਇਹਦੇ ਵਿੱਚ ਹਰ ਇੱਕ ਪਿੰਡ ਦੇ ਵਿੱਚੋਂ ਪੰਜ ਪੰਜ ਸੱਤ ਸੱਤ ਜਿਹੜੇ ਐਨ ਆਰ ਆਈ ਵਿਦੇਸ਼ਾਂ ਦੇ ਵਿੱਚ ਗਏ ਆ, ਤੇ ਜੇ ਉਹ ਆਪਣੇ ਪਿੰਡਾਂ ਵੱਲ ਹੀ ਧਿਆਨ ਦੇ ਦੇਣ, ਨਿਗਰਾਨੀ ਰੱਖਣ, ਤੇ ਮੈਂ ਸਮਝਦਾ ਵੀ ਸਾਡਾ ਜਿਹੜਾ ਵਾ ਉਹ ਅ, ਜਿੱਥੇ ਪੰਜਾਬ ਸਰਕਾਰ ਕੰਮ ਕਰ ਰਹੀ ਆ, ਉਹਨਾਂ ਦਾ ਅਸੀਂ ਸਹਿਯੋਗ ਕਰੀਏ ਤੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਨਸ਼ੇ ਤੋਂ ਜਿਹੜਾ ਬਚ ਸਕਦੀ ਹੈ।